ਡੇਲੀ news ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸ਼ਹਿਰ ਦੇ ਅੰਦਰੂਨੀ ਹਿੱਸੇ ਪਠਾਨਕੋਟ ਦੇ ਵਿੱਚ ਇੱਕ ਘਟਨਾ ਵਾਪਰੀ ਕਿ ਇੱਕ ਐਕਟਿਵਾ ਸਵਾਰ ਨੌਜਵਾਨ ਨੇ ਇੱਕ ਬਜ਼ੁਰਗ ਔਰਤ ਦੇ ਕੰਨ ਦੀ ਵਾਲੀ ਜਿਹੜੀ ਹੈ ਲਾਹ ਕੇ ਉਹ ਫਰਾਰ ਹੋ ਗਿਆ। ਉਹ ਔਰਤ ਨਾਲ ਗੱਲਾਂ ਬਾਤਾਂ ਕਰਨ ਲੱਗ ਗਿਆ। ਉਸਨੇ ਜਾਣ ਬੁੱਝ ਕੇ ਉਹਨੂੰ ਗੱਲਾਂ 'ਚ ਲਾ ਕੇ ਉਸਦੀ ਖੱਬੇ ਕੰਨ ਦੀ ਵਾਲੀ ਸੀ ਜਿਹੜੀ, ਉਹ ਲਾਹ ਕੇ ਫਰਾਰ ਹੋ ਗਿਆ ਤੇ ਮਹਿਲਾ ਨੂੰ ਥੱਲੇ ਸੁੱਟ ਦਿੱਤਾ। ਜਿਸ ਤੋਂ ਬਾਅਦ ਮਹਿਲਾ ਨੇ ਉੱਚੀ ਉੱਚੀ ਰੌਲਾ ਪਾਇਆ ਤੇ ਆਲੇ ਦੁਆਲੇ ਦੇ ਦੁਕਾਨਦਾਰ ਭੱਜ ਕੇ ਆਏ ਜਦੋਂ ਨੂੰ, ਤੇ ਉਦੋਂ ਨੂੰ ਉਹ ਮੁੰਡਾ ਭੱਜਣ 'ਚ ਫਰਾਰ ਹੋ ਗਿਆ। ਉਸ ਤੋਂ ਬਾਅਦ ਇਸ ਘਟਨਾ ਨੂੰ ਲੈ ਕੇ ਦੁਕਾਨਦਾਰਾਂ ਤੇ ਹੋਰ ਲੋਕਾਂ ਦੇ ਵਿੱਚ ਕਾਫੀ ਗੁੱਸਾ ਹੈ। ਉਹਨਾਂ ਨੇ ਬਾਅਦ 'ਚ ਪੁਲਿਸ ਨੂੰ ਇਨਫੋਰਮ ਕੀਤਾ। ਪੁਲਿਸ ਸੀਸੀਟੀਵੀ ਕੈਮਰੇ ਜਿਹੜੇ ਹੈ ਉਹ ਜਾਂਚ ਕਰ ਰਹੇ ਨੇ। ਉਹਨਾਂ ਨੇ ਦੱਸਿਆ ਹੈ ਕਿ ਇੰਸਪੈਕਟਰ ਸਾਹਿਬ ਨੇ ਕਿ ਜਿਹੜਾ ਹੈ ਮੁੰਡੇ ਦੀ ਪਛਾਣ ਹੋ ਚੁੱਕੀ ਹੈ।